ਨਸ਼ਾ ਤਸਕਰ ਦੀ ਨਿਸ਼ਾਨਦੇਹੀ ਤੇ ਦੋ ਪਿਸਤੌਲ ਅਤੇ Drug Money ਹੋਈ ਬਰਾਮਦ। ਗ੍ਰਿਫਤਾਰ ਕੀਤੇ ਵਿਅਕਤੀ ਕੋਲੋਂ ਹੈਰੋਇਨ ਵੀ ਫੜੀ ਗਈ। ਥਾਣਾ ਕਲਾਨੌਰ ਦੀ ਪੁਲਿਸ ਵੱਲੋਂ ਇੱਕ ਸੌ ਪੰਦਰਾਂ ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕੀਤੇ ਗਏ ਦੋ ਕਾਰ ਸਵਾਰ ਨਸ਼ਾ ਤਸਕਰਾਂ ਦੀ ਨਿਸ਼ਾਨਦੇਹੀ ਤੇ ਪੁਲਿਸ ਨੇ ਪਿਸਤੌਲ ਅਤੇ Drug Money ਵੀ ਬਰਾਮਦ ਕੀਤੀ ਹੈ। ਇਸ ਸੰਬੰਧੀ ਕਲਾਨੌਰ ਦੇ ਐਸਐਚਓ ਦਿਲਪ੍ਰੀਤ ਸਿੰਘ ਆਈਪੀਐਸ ਨੇ ਕਿਹਾ ਕਿ ਕੁਝ ਦਿਨ ਪਹਿਲਾਂ ਸਾਨੂੰ ਇੱਕ ਮੁਖਬਰ ਨੇ ਦੱਸਿਆ ਕਿ ਇੱਕ ਵਿਅਕਤੀ ਜੋ ਡਰੱਗ ਵੇਚਣ ਦਾ ਕਾਰੋਬਾਰ ਕਰਦਾ ਹੈ, ਉਹ ਗੁਰਦਾਸਪੁਰ ਤੋਂ ਕਲਾਨੌਰ ਆ ਰਿਹਾ ਸੀ, ਤਾਂ ਅਸੀਂ ਮੌਕੇ ਤੇ ਨੱਡਾਵਾਲੀ ਪਿੰਡ ਦੇ ਬੱਸ ਅੱਡੇ ਤੇ ਨਾਕਾ ਲਗਾ ਕੇ ਵਾਹਨਾਂ ਦੀ ਚੈਕਿੰਗ ਸ਼ੁਰੂ ਕੀਤੀ। ਇਸ ਦੌਰਾਨ ਗੁਰਦਾਸਪੁਰ ਵੱਲੋਂ ਆਈ ਇੱਕ ਕਾਰ ਦੀ ਜਾਂਚ ਕੀਤੀ ਗਈ ਤਾਂ ਕਾਰ 'ਚ ਬੈਠੇ ਦੋ ਵਿਅਕਤੀਆਂ ਕੋਲੋਂ ਇੱਕ ਸੌ ਪੰਦਰਾਂ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਬਾਅਦ ਵਿੱਚ ਉਹ ਲੋਕ ਅਦਾਲਤ ਵਿੱਚ ਪੇਸ਼ ਕੀਤੇ ਗਏ ਅਤੇ ਮਾਨਯੋਗ ਅਦਾਲਤ ਵੱਲੋਂ ਰਿਮਾਂਡ ਤੇ ਲਿਆ ਗਿਆ ਹੈ ਅਤੇ ਉਹਨਾਂ ਦੀ ਪੁੱਛਗਿੱਛ ਕੀਤੀ ਜਾ ਰਹੀ ਅਤੇ ਉਹਨਾਂ ਦੀ ਨਿਸ਼ਾਨਦੇਹੀ ਤੇ ਦੋ ਬੱਤੀ ਬੋਰ ਦੇ ਪਿਸਤੌਲ, ਚਾਰ ਮੈਗਜ਼ੀਨ, ਤੇਈ ਰਾਉਂਡ, ਬਾਨਵੇਂ ਹਜ਼ਾਰ Drug Money ਵੀ ਬਰਾਮਦ ਕੀਤੀ ਗਈ ਹੈ। ਇਸ ਮੌਕੇ ਐਸਐਚਓ ਦਿਲਪ੍ਰੀਤ ਸਿੰਘ ਨੇ ਦੱਸਿਆ ਕਿ ਇਹਨਾਂ ਦੋਨਾਂ ਵਿਅਕਤੀਆਂ ਦੀ ਪਹਿਚਾਣ ਹਿਮਾਚਲ ਪ੍ਰਦੇਸ਼ ਦੇ ਲਵਪ੍ਰੀਤ ਸਿੰਘ ਅਤੇ ਚਤਰ ਸਿੰਘ ਦੇ ਰੂਪ ਵਜੋਂ ਹੋਈ ਹੈ।
ਜਿਵੇਂ ਕਿ ਆਪਾਂ ਪਹਿਲਾਂ ਤੁਹਾਨੂੰ ਦੱਸਿਆ ਸੀ ਕਿ ਦੋ ਅਣਮਾਲੂਮ ਵਿਅਕਤੀ ਤੇ ਜਦੋਂ ਆਪਾਂ ਹੀਰੋਇਨ ਫੜੀ ਸੀ ਇੱਕ ਸੌ ਪੰਦਰਾਂ ਗ੍ਰਾਮ, ਜਿਨ੍ਹਾਂ ਦਾ ਨਾਮ ਲਵ ਖੋਖਰ ਤੇ ਚਤਰ ਸਿੰਘ ਸੀ। ਉਹਨਾਂ ਤੋਂ ਫਰਦਰ ਹੁਣ ਸਾਨੂੰ ਅੱਗੇ ਦੋ ਬੱਤੀ ਬੋਰ ਪਿਸਟਲ, ਚਾਰ ਮੈਗਜ਼ੀਨਾਂ, ਤੇਈ ਰਾਉਂਡ ਤੇ ਬਾਨਵੇਂ ਹਜ਼ਾਰ Drug Money ਦੀ ਰਿਕਵਰੀ ਹੋਈ ਹੈ। ਮੇਰੀ ਇਹੀ ਅਪੀਲ ਹੈ ਕਿ ਜਿਹੜੀ ਸਾਡੀ ਇਨਵੈਸਟੀਗੇਸ਼ਨ ਹੈ, ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ, ਆਪਾਂ ਇਕੱਲੀ ਰਿਕਵਰੀਜ਼, ਜਿਹੜਾ ਇੱਕ ਵਾਰ ਮੁਲਜ਼ਮ ਫੜ ਲਿਆ, ਉਹਦੇ ਤੇ ਰੁਕਦੇ ਨਹੀਂ, ਆਪਾਂ ਉਹਦੇ ਅੱਗੇ ਪਿੱਛੇ ਸਾਰਾ ਸਰਚ ਕਰੀਦਾ ਤੇ ਆਪਾਂ ਤਤਪਰ ਹਾਂ ਕਿ ਜਿੰਨੇ ਵੀ ਸਾਡੇ ਸਮਾਜ 'ਚ ਇਦਾਂ ਦੇ ਐਲੀਮੈਂਟਸ ਹੈ, ਉਹਨਾਂ ਦਾ ਨਾਸ ਤੇ ਸਫਾਇਆ ਕਰਾਂਗੇ।
ਸਰ, Drug Money ਕਿੰਨੀ ਹੈ ਜੀ?
Drug Money ਜੀ ਬਾਨਵੇਂ ਹਜ਼ਾਰ।
ਮੰਨ ਲਿਆ।
ਇਹਨਾਂ 'ਚ ਕਿਹੜੀ ਕਿਹੜੀ ਧਾਰਾ ਧਾਰਾਵਾਂ ਲੱਗੀਆਂ ਇਹਨਾਂ ਦੇ ਉੱਤੇ?
ਧਾਰਾਵਾਂ ਜੀ ਇਹਨਾਂ ਤੇ ਐਨਡੀਪੀਐਸ ਐਕਟ ਦੀਆਂ ਲੱਗੀਆਂ ਸੀ, ਜਿਵੇਂ ਕਿ ਪਹਿਲਾਂ ਮੈਂ ਦੱਸਿਆ ਸੀ ਇੱਕੀ ਬੀ ਇਕਾਹਠ ਪਚਾਸੀ, ਤੇ ਹੁਣ ਇਹਨਾਂ 'ਚ ਵਾਧਾ ਜੁਰਮ ਕਰਕੇ ਆਰਮਜ਼ ਐਕਟ ਦਾ ਆਪਾਂ ਕੀਤਾ। ਸਤਾਈ ਹੈ।
ਤੇ ਸਰ, ਰਿਮਾਂਡ ਜੀ ਹੋਰ ਲਿਆ ਜੀ?
ਨਹੀਂ, ਇਹਨਾਂ ਦਾ ਰਿਮਾਂਡ ਜੀ ਅੱਜ ਖਤਮ ਹੋ ਗਿਆ ਤੇ ਇਹਨਾਂ ਨੂੰ ਜੁਡੀਸ਼ੀਅਲ ਉਹਦੇ ਵੱਲ ਆਪਾਂ ਭੇਜਿਆ।
ਸਰ, ਰਿਮਾਂਡ ਦੌਰਾਨ ਦੱਸਿਆ ਸਾਰਾ ਉਹਨਾਂ ਨੇ ਵੀ?
ਰਿਮਾਂਡ ਦੌਰਾਨ ਇਹਨਾਂ ਦੀ ਜਦੋਂ ਆਪਾਂ ਤਫਤੀਸ਼ ਕੀਤੀ ਗਈ, ਇਹਨਾਂ ਦਾ ਮਲਟੀਪਲ ਟਾਈਮਸ ਆਪਾਂ ਰਿਮਾਂਡ ਲਿਆ ਤੇ ਉਹਦੇ ਵਿੱਚ ਇਹਨਾਂ ਨੇ ਅੱਗੇ ਗਾਹਾਂ ਤੋਂ ਗਾਹਾਂ ਸਾਨੂੰ ਲੀਡ ਦੇ ਕੇ ਦੱਸਿਆ।
ਅੱਛਾ। ਸਰ, ਕਿੱਥੋਂ ਫੜਿਆ, ਕਿੱਥੋਂ ਫੜਿਆ ਇਹ? ਬਰਾਮਦ ਕਿੱਥੋਂ?
ਇਹ ਸਰ ਨਾਹਰ ਨਾਹਰਪੁਰ ਦੇ ਨਾਕੇ।
ਨਾਹਰਪੁਰ ਖੱਦਰ?
ਹਾਂਜੀ।
ਸਰ, ਆਹ ਵੱਖ ਵੱਖ ਜਗ੍ਹਾ ਤੋਂ ਕਿ ਇੱਕੋ ਜਗ੍ਹਾ ਤੋਂ ਫੜਿਆ ਜੀ?
ਨੜਾ ਵਾਲੀ, ਨੜਾ ਵਾਲੀ ਨਾਕੇ।
ਅੱਛਾ, ਨੜਾ ਵਾਲੀ ਤੋਂ ਫੜਿਆ। ਨਹੀਂ, ਇਹ ਸਮਾਨ ਨੜਾ ਵਾਲੀ ਫੜਿਆ ਸਰ?
ਨਹੀਂ, ਇਹ ਉਹਦੇ ਉਹਦੇ ਘਰੋਂ ਤੋਂ ਸ਼ਿਕਾਰ ਮਾਸੀ।
ਸ਼ਿਕਾਰ ਮਾਸੀ ਤੋਂ। ਜਾਂ ਲਵ ਕੁਮਾਰ, ਲਵ ਕੁਮਾਰ ਦੇ ਘਰੋਂ।
ਕੋਈ ਹੋਰ ਬੰਦਾ ਨਹੀਂ ਫੜਿਆ ਸਰ? ਕੋਈ ਹੋਰ ਨਹੀਂ ਸਰ, ਕੋਈ ਫੜਿਆ ਹੋਵੇ? ਨਹੀਂ।
ਹੋਰ ਸਾਡੀ ਤਫਤੀਸ਼ ਜਾਰੀ ਹੈ, ਜਿਵੇਂ ਫੜੇ ਜਾਣਗੇ ਇਹਦੇ ਵਿੱਚ ਹੋਰ ਬੰਦੇ ਆਪਾਂ ਤੁਹਾਨੂੰ ਨਾਲ ਨਾਲ ਦੱਸਦੇ ਰਹਾਂਗੇ।
ਠੀਕ ਹੈ।